ਹਾਲਾਤ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦੇ ਬਣੇ ਹੋਏ ਨੇ। ਸੀਵਰੇਜ ਦਾ ਗੰਦਾ ਪਾਣੀ ਜਿਹੜਾ ਉਹ ਜਿਹੜਾ ਖੜਾ ਹੋਇਆ, ਜਿਸ ਦੇ ਕਾਰਨ ਲੋਕਾਂ ਨੂੰ ਖਾਸੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ।
ਪਾਣੀ ਬਹੁਤ ਜ਼ਿਆਦਾ ਹੁੰਦਾ, ਵੇਖੋ ਕੀ ਹਾਲ ਹੋਇਆ। ਬਿਮਾਰੀਆਂ ਲੱਗਣ ਦਾ ਕਾਰਨ ਗੋਡੇ ਗੋਡੇ ਮੱਛਰ ਆ ਤੇ ਨਾ ਕੋਈ ਬੱਸ ਖਲੋਣ ਦਿੰਦਾ, ਨਾ ਬੱਸ ਵੜਦੀ ਅੰਦਰ ਕੋਈ। ਤੇ ਮੰਗ ਕਰਦੇ ਵੀ ਇਹਦਾ ਸੁਧਾਰ ਕੀਤਾ ਜਾਵੇ, ਬਹੁਤ ਜ਼ਿਆਦਾ ਮਾੜਾ ਹਾਲ ਆ। ਤੇ
ਉਧਰੋਂ ਜਦੋਂ ਬਾਰਿਸ਼ ਹੁੰਦੀ ਉਦੋਂ ਹੀ ਇਦਾਂ ਹੁੰਦਾ, ਨਹੀਂ ਤੇ ਠੀਕ ਠਾਕ ਹੈ।
ਤੁਸੀਂ ਦੇਖ ਰਹੇ ਹੋ ਕਿ ਇਹ ਬੱਸ ਸਟੈਂਡ ਦੇ ਐਂਟਰੈਂਸ ਪੁਆਇੰਟ ਦੇ ਹਾਲਾਤ ਨੇ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਗੰਦਾ ਪਾਣੀ ਸੀਵਰੇਜ ਦਾ ਉਹ ਖੜਾ ਹੋਇਆ, ਪਰ ਜਦੋਂ ਬਰਸਾਤ ਹੋਵੇਗੀ ਤਾਂ ਫਿਰ ਇੱਥੇ ਹਾਲਾਤ ਹੋਰ ਵੀ ਜਿਹੜੇ ਆ ਉਹ ਬਦ ਤੋਂ ਬਦਤਰ ਹੋ ਜਾਣਗੇ। ਸਤਿ ਸ਼੍ਰੀ ਅਕਾਲ, Rozana Spokesman ਦੇ ਨਾਲ ਜੁੜੇ ਤੁਸੀਂ ਤੇ ਮੈਂ ਹਾਂ ਸਰਵਣ। ਇਸ ਵਕਤ ਅੰਮ੍ਰਿਤਸਰ ਬੱਸ ਸਟੈਂਡ ਦੇ ਬਾਹਰ ਮੌਜੂਦ ਹਾਂ। ਬੱਸ ਸਟੈਂਡ ਦੀ ਹਾਲਤ ਤੁਹਾਡੇ ਨਾਲ ਸਾਂਝੀ ਕਰਾਂਗੇ। ਕਈ ਵਾਰ ਬੱਸ ਸਟੈਂਡ ਦੀ ਇਸ ਹਾਲਤ ਨੂੰ ਜਿਹੜਾ Rozana Spokesman ਤੇ ਹੋਰ ਕਈ ਨਿਊਜ਼ ਚੈਨਲ ਜਾਂ ਅਖਬਾਰਾਂ ਦਿਖਾ ਚੁੱਕੀਆਂ ਨੇ, ਪਰ ਅਜੇ ਤੱਕ ਪ੍ਰਸ਼ਾਸਨ ਤੇ ਕੋਈ ਅਸਰ ਹੁੰਦਾ ਨਜ਼ਰ ਨਹੀਂ ਆ ਰਿਹਾ। ਠੀਕ ਹੈ, ਬੱਸ ਸਟੈਂਡ ਤੋਂ ਕਮਾਈ ਤਾਂ ਮੋਟੀ ਕੀਤੀ ਜਾ ਰਹੀ ਹੈ, ਪਰ ਇਸ ਦੀ ਸਾਂਭ ਸੰਭਾਲ ਵੱਲ ਜਿਹੜਾ ਉਹ ਸਰਕਾਰ ਦਾ ਕੋਈ ਵੀ ਧਿਆਨ ਨਹੀਂ ਹੈ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਲੈਂਦੇ ਆ, ਜਿੱਧਰੋਂ ਬੱਸਾਂ ਨਿਕਲਣੀਆਂ ਹੁੰਦੀਆਂ ਨੇ, ਹਾਲਾਤ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦੇ ਬਣੇ ਹੋਏ ਨੇ। ਸੀਵਰੇਜ ਦਾ ਗੰਦਾ ਪਾਣੀ ਜਿਹੜਾ ਉਹ ਜਿਹੜਾ ਖੜਾ ਹੋਇਆ, ਜਿਸ ਦੇ ਕਾਰਨ ਲੋਕਾਂ ਨੂੰ ਖਾਸੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਇਕੱਲਾ ਲੋਕਾਂ ਨੂੰ ਨਹੀਂ, ਸਗੋਂ ਜਿਹੜੀਆਂ ਬੱਸਾਂ ਇੱਧਰੋਂ ਲੰਘਦੀਆਂ ਨੇ ਉਹਨਾਂ ਨੂੰ ਵੀ ਖਾਸੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਫਿਲਹਾਲ ਸੀਵਰੇਜ ਦੇ ਪਾਣੀ ਦੀਆਂ ਤਸਵੀਰਾਂ ਤਾਂ ਤੁਸੀਂ ਦੇਖ ਰਹੇ ਹੋ, ਪਰ ਜੇਕਰ ਤੁਸੀਂ ਇਸ ਦੇ ਨਾਲ ਹੀ ਬਰਸਾਤ ਹੋ ਜਾਵੇ ਤਾਂ ਫਿਰ ਉਦੋਂ ਦੇ ਹਾਲਾਤ ਤੁਸੀਂ ਦੇਖੋ ਤਾਂ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ ਕਿ ਗੋਡੇ ਗੋਡੇ ਪਾਣੀ ਇੱਥੇ ਖੜਾ ਹੋ ਜਾਂਦਾ। ਲੋਕਾਂ ਦਾ ਪੈਦਲ ਤੁਰਨਾ ਦਾ ਇੱਕ ਪਾਸੇ, ਬੱਸਾਂ ਦਾ ਵੀ ਲੰਘਣਾ ਜਿਹੜਾ ਇੱਧਰੋਂ ਬੇਹੱਦ ਔਖਾ ਹੋ ਜਾਂਦਾ। ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਇੱਥੇ ਬਣੇ ਹੋਏ ਨੇ ਔਰ ਬੱਸ ਸਟੈਂਡ ਦੇ ਉੱਪਰ ਲੰਮੇ ਸਮੇਂ ਤੋਂ ਅਜਿਹੇ ਹਾਲਾਤ ਜਿਹੜੇ ਆ ਉਹ ਬਣੇ ਹੋਏ ਨੇ। ਔਰ ਗੱਲ ਵੀ ਕਰਾਂਗੇ। ਬਾਬਾ ਜੀ, ਕੀ ਨਾਂ ਜੀ?
ਹਰਦੇਵ ਸਿੰਘ।
ਬਾਬਾ ਜੀ, ਬੱਸ ਸਟੈਂਡ ਦੇ ਹਾਲਤ ਬੜੀ ਖਸਤਾ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਪਾਣੀ ਬਹੁਤ ਜ਼ਿਆਦਾ ਹੁੰਦਾ, ਵੇਖੋ ਕੀ ਹਾਲ ਹੋਇਆ। ਬਿਮਾਰੀਆਂ ਲੱਗਣ ਦਾ ਕਾਰਨ ਗੋਡੇ ਗੋਡੇ ਮੱਛਰ ਆ ਤੇ ਨਾ ਕੋਈ ਬੱਸ ਖਲੋਣ ਦਿੰਦਾ, ਨਾ ਬੱਸ ਵੜਦੀ ਅੰਦਰ ਕੋਈ। ਤੇ
ਕਿੰਨੇ ਸਾਲਾਂ ਤੋਂ ਹਾਲਾਤ ਵੇਖ ਰਹੇ ਹੋ?
ਇਹ ਤਾਂ ਬਹੁਤ ਦਿਨਾਂ ਤੋਂ ਹਾਲਾਤ ਖਰਾਬ ਹੈ ਇਹਨਾਂ ਦੇ, ਬਹੁਤ ਜ਼ਿਆਦਾ ਮਾੜਾ ਹਾਲ ਆ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਵੀ ਇਹਦਾ ਸੁਧਾਰ ਕੀਤਾ ਜਾਵੇ, ਬਹੁਤ ਜ਼ਿਆਦਾ ਮਾੜਾ ਹਾਲ ਆ। ਤੇ
ਬੱਸ ਅੱਡੇ ਦੀ ਫੀਸ ਪੂਰੀ ਲੈਂਦੇ ਆ ਬੱਸਾਂ ਦੀ?
ਫੀਸ ਜੀ 110 ਰੁਪਏ ਪੂਰੀ ਫੀਸ ਲੈਂਦੇ ਆ। ਹਾਂਜੀ।
ਬਿਲਕੁਲ ਜੀ, ਫੀਸ ਜਿਹੜੀ ਆ ਪੂਰੀ ਵਸੂਲੀ ਜਾਂਦੀ ਆ, ਪਰ ਧਿਆਨ ਜਿਹੜਾ ਸੰਭਾਲ ਵੱਲ ਬਿਲਕੁਲ ਨਹੀਂ ਦਿੱਤਾ ਜਾਂਦਾ। ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦੇ ਨਾਲ ਬੱਸ ਸਟੈਂਡ ਦੇ ਉੱਤੇ ਜਿਹੜਾ ਬੱਸ ਸਟੈਂਡ ਦੇ ਬਾਹਰ ਨਿਕਲਣ ਵਾਲਾ ਜਿਹੜਾ ਪੁਆਇੰਟ ਆ, ਕਿਸ ਤਰ੍ਹਾਂ ਦੇ ਨਾਲ ਸੀਵਰੇਜ ਦਾ ਗੰਦਾ ਪਾਣੀ ਇੱਥੇ ਖੜਾ ਹੋਇਆ ਔਰ ਲੋਕਾਂ ਨੂੰ ਖਾਸੀਆਂ ਦਿੱਕਤਾਂ ਜਿਹੜੀਆਂ ਇੱਥੇ ਆਉਂਦੀਆਂ ਨੇ। ਇਕੱਲੀਆਂ ਦਿੱਕਤਾਂ ਇੱਥੇ ਹੀ ਪੇਸ਼ ਨਹੀਂ ਆਉਂਦੀਆਂ। ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਬੱਸ ਸਟੈਂਡ ਦੇ ਬਾਹਰ ਦੀ ਸੜਕ ਦੀ ਗੱਲ ਕਰ ਲਵਾਂ ਤਾਂ ਹਾਲਾਤ ਇੱਥੇ ਬਦ ਤੋਂ ਬਦਤਰ ਨੇ, ਕਿਉਂਕਿ ਕੋਈ ਵੀ ਇੱਥੇ ਟ੍ਰੈਫਿਕ ਦਾ ਪੁਲਿਸ ਮੁਲਾਜ਼ਮ ਜਿਹੜਾ ਤਾਇਨਾਤ ਨਹੀਂ ਹੈ ਜਿਹੜਾ ਕਿ ਬੱਸਾਂ ਨੂੰ ਪ੍ਰੋਪਰ ਤਰੀਕੇ ਦੇ ਨਾਲ ਕੱਢ ਸਕੇ। ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਚਾਰ ਚਾਰ ਪੰਜ ਪੰਜ ਬੱਸਾਂ ਜਿਹੜੀਆਂ ਨੇ ਉਹ ਫਸੀਆਂ ਹੋਈਆਂ ਨੇ। ਚਾਰ ਚਾਰ ਪੰਜ ਪੰਜ ਬੱਸਾਂ ਜਿਹੜੀਆਂ ਉਹ ਫਸੀਆਂ ਹੋਈਆਂ, ਪਰ ਕੋਈ ਵੀ ਟ੍ਰੈਫਿਕ ਪੁਲਿਸ ਦਾ ਕਰਮਚਾਰੀ ਇੱਥੇ ਮੌਜੂਦ ਨਹੀਂ ਹੈ ਜਿਹੜਾ ਕਿ ਇਸ ਦਾ ਜਿਹੜਾ ਹੱਲ ਕਰ ਸਕੇ। ਫਿਲਹਾਲ ਤਸਵੀਰਾਂ ਜਿਹੜੀਆਂ ਉਹ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਦੇ ਨਾਲ ਜਿਹੜਾ ਇੱਥੇ ਹਾਲਾਤ ਜਿਹੜੇ ਆ ਬਦ ਤੋਂ ਬਦਤਰ ਬਣੇ ਹੋਏ ਨੇ। ਇਸ ਵਕਤ ਬੱਸ ਸਟੈਂਡ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਹਾਂ। ਸੜਕ ਦੂਸਰੇ ਪਾਸੇ ਈ ਰਿਕਸ਼ਾ ਤੇ ਆਟੋ ਦੇਖੋ ਤੁਸੀਂ, ਬਿਲਕੁਲ ਸੜਕ ਦੇ ਵਿਚਕਾਰ ਜਿਹੜੇ ਆ ਉਹ ਲਗਾਏ ਹੋਏ ਨੇ।
ਜਿਸ ਦੇ ਕਾਰਨ ਇੱਥੇ ਲੰਮਾ ਅਕਸਰ ਜਾਮ ਜਿਹੜਾ ਲੱਗ ਜਾਂਦਾ। ਪਰ ਗੱਲ ਕੀ ਹੈ ਕਿ ਜੇਕਰ ਇੱਥੇ ਕੋਈ ਟ੍ਰੈਫਿਕ ਪੁਲਿਸ ਦਾ ਮੁਲਾਜ਼ਮ ਤਾਇਨਾਤ ਹੋਵੇ ਤਾਂ ਫਿਰ ਇਹਨਾਂ ਆਟੋਆਂ ਨੂੰ ਪਾਸੇ ਕਰਕੇ ਬੱਸਾਂ ਦੀ ਜਿਹੜੀ ਬਾਹਰ ਨਿਕਲਣ ਦੀ ਜਿਹੜੀ ਪ੍ਰਕਿਰਿਆ ਉਸ ਨੂੰ ਸੁਖਾਲਾ ਜਿਹੜਾ ਜ਼ਰੂਰ ਕੀਤਾ ਜਾ ਸਕਦਾ। ਪਰ ਜੇਕਰ ਗੱਲ ਕਰੀਏ ਤਾਂ ਕੋਈ ਵੀ ਧਿਆਨ ਇਸ ਮਾਮਲੇ ਦੇ ਵਿੱਚ ਕਿਸੇ ਵੱਲੋਂ ਨਹੀਂ ਦਿੱਤਾ ਜਾਂਦਾ। ਇੱਕ ਤਾਂ ਜਿਹੜੀ ਹੈ ਪ੍ਰਸ਼ਾਸਨ ਹੈ ਜਿਸ ਨੇ ਬੱਸ ਸਟੈਂਡ ਦੀ ਖਸਤਾ ਹਾਲਤ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ, ਔਰ ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਜਿਹੜੇ ਹਾਲਾਤ ਬੱਸ ਸਟੈਂਡ ਦੇ ਬਾਹਰ ਦੇ ਨੇ ਉਹ ਵੀ ਜਿਹੜੇ ਆ ਉਹ ਬਦ ਤੋਂ ਬਦਤਰ ਜਿਹੜੇ ਬਣੇ ਹੋਏ ਆ, ਕਿਉਂਕਿ ਕੋਈ ਟ੍ਰੈਫਿਕ ਕਰਮਚਾਰੀ ਇੱਥੇ ਤਾਇਨਾਤ ਨਾ ਹੋਣ ਦੇ ਚੱਲਦਿਆਂ ਲੰਮਾ ਜਾਮ ਇੱਥੇ ਹਰ ਵਕਤ ਜਿਹੜਾ ਉਹ ਲੱਗਾ ਰਹਿੰਦਾ। ਬੇਸ਼ੱਕ ਇੱਥੇ ਸਵਾਰੀਆਂ ਨੂੰ ਤਾਂ ਦਿੱਕਤਾਂ ਆਉਂਦੀਆਂ ਨੇ, ਪਰ ਨਾਲ ਜਿਹੜੇ ਪੈਸੇਂਜਰ ਹੁੰਦੇ ਨੇ ਉਹਨਾਂ ਨੂੰ ਵੀ ਖਾਸੀਆਂ ਦਿੱਕਤਾਂ ਦਾ ਸਾਹਮਣਾ ਜਿਹੜਾ ਉਹ ਕਰਨਾ ਪੈਂਦਾ। ਖੈਰ ਜੇਕਰ ਗੱਲ ਕਰੀਏ, ਹਾਂਜੀ ਭਾਜੀ, ਕੀ ਨਾਂ ਹੈ ਜੀ?
ਬਿੱਲਾ।
ਭਾਜੀ, ਕਿੰਨੇ ਕੁ ਚਿਰ ਦੇ ਬੱਸ ਸਟੈਂਡ ਦੇ ਹਾਲਾਤ ਹੈ?
ਬਸ ਠੀਕ ਠਾਕ ਹੀ ਹੈ, ਹੁਣੇ ਜਦੋਂ ਬਾਰਿਸ਼ ਹੁੰਦੀ ਉਦੋਂ ਇਦਾਂ ਹੁੰਦਾ, ਨਹੀਂ ਤਾਂ ਠੀਕ ਆ।
ਇਹ ਬੱਸਾਂ ਦੀ ਫੀਸ ਪੂਰੀ ਵਸੂਲੀ ਜਾਂਦੀ ਹੈ ਅੱਡੇ ਦੀ?
ਫੀਸ ਜੋ ਪਰਚੀ ਉਹ ਤੇ ਲੱਗਣੀ ਆ।
ਤੇ ਅੰਦਰ ਵੀ ਬੱਸ ਸਟੈਂਡ ਜਿਹੜਾ ਟੁੱਟਾ ਹੋਇਆ ਸਾਰਾ?
ਨਹੀਂ, ਇਦਾਂ ਦਾ ਠੀਕ ਠਾਕ ਹੀ ਆ, ਜਿੱਦਾਂ ਦਾ ਬਾਹਰੋਂ ਇਦਾਂ ਦਾ ਹੀ ਅੰਦਰੋਂ। ਜਦੋਂ ਬਾਰਿਸ਼ ਹੁੰਦੀ ਉਦੋਂ ਹੀ ਇਦਾਂ ਹੁੰਦਾ, ਨਹੀਂ ਤਾਂ ਠੀਕ ਠਾਕ ਆ।
ਅੰਦਰ ਜਦੋਂ ਬਾਰਿਸ਼ ਹੁੰਦੀ ਚੋਂਦਾ ਵੀ ਹੈ ਬੱਸ ਸਟੈਂਡ, ਸਵਾਰੀਆਂ ਨੂੰ ਦਿੱਕਤਾਂ ਵੀ ਆਉਂਦੀਆਂ?
ਨਾ ਨਾ, ਚੋਂਦਾ ਨਹੀਂ ਆ, ਬਾਰਿਸ਼ ਉੱਤੋਂ ਨਹੀਂ ਚੋਂਦਾ, ਬਾ ਇਦਾਂ ਹੀ ਪਾਣੀ ਖਲੋਂਦਾ ਜਿਹੜਾ ਉਹ ਖਲੋਂਦਾ, ਚੋਂਦਾ ਨਹੀਂ ਆ।
ਤਾਂ ਬਿਲਕੁਲ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਹਾਲਾਤ ਜਿਹੜੇ ਆ ਬਦ ਤੋਂ ਬਦਤਰ ਨੇ। ਬੇਸ਼ੱਕ ਕਈ ਜਿਹੜੇ ਡਰਾਈਵਰ ਨੇ ਇਸ ਸਥਿਤੀ ਤੋਂ ਨਾਰਾਜ਼ ਨਹੀਂ ਹੈ, ਕਿਉਂਕਿ ਕਾਰਨ ਕੀ ਹੈ ਕਿ ਬੱਸ ਜਿਹੜੀ ਹੈ ਕਾਫੀ ਉੱਚੀ ਹੁੰਦੀ, ਡਰਾਈਵਰ ਨੂੰ ਕੋਈ ਖਾਸੀ ਦਿੱਕਤ ਨਹੀਂ ਆਉਂਦੀ, ਪਰ ਦਿੱਕਤ ਉਹਨਾਂ ਲੋਕਾਂ ਨੂੰ ਆਉਂਦੀ ਜਿਨ੍ਹਾਂ ਨੇ ਇਹਨਾਂ ਬੱਸਾਂ ਤੇ ਚੜ੍ਹਨਾ ਹੁੰਦਾ। ਪਰ ਦੂਸਰੇ ਪਾਸੇ ਟ੍ਰੈਫਿਕ ਦਾ ਬੁਰਾ ਹਾਲ। ਹੁਣ ਇੱਕ ਮਿੰਟ ਦੂਸਰੇ ਪਾਸੇ ਦੀਆਂ ਤਸਵੀਰਾਂ ਵੀ ਜਿਹੜੀਆਂ ਉਹ ਤੁਹਾਨੂੰ ਦਿਖਾ ਲੈਂਦੇ ਆ ਕਿ ਦੂਸਰੇ ਪਾਸੇ ਦੀਆਂ ਤਸਵੀਰਾਂ ਦੇ ਕੀ ਹਾਲਾਤ ਨੇ। ਕੁੱਲ ਮਿਲਾ ਕੇ ਵੇਖਿਆ ਜਾਵੇ ਤਾਂ ਦੋਹੇ ਪਾਸੇ ਜਿਹੜੇ ਆ ਹਾਲਾਤ ਬਦ ਤੋਂ ਬਦਤਰ ਨੇ। ਦੋਹੇ ਪਾਸੇ ਹੀ ਜਿਹੜਾ ਉਹ ਸੀਵਰੇਜ ਦਾ ਗੰਦਾ ਪਾਣੀ ਇੱਥੇ ਖੜਾ ਰਹਿੰਦਾ, ਜਿਸ ਦੇ ਕਾਰਨ ਲੋਕਾਂ ਨੂੰ ਵੱਡੀ ਦਿੱਕਤ ਜਿਹੜੀ ਹੈ ਉਹ ਪੇਸ਼ ਹੁੰਦੀ ਹੈ। ਇੱਕ ਪਾਸੇ ਦੀਆਂ ਤਸਵੀਰਾਂ ਤੁਸੀਂ ਦੇਖੀਆਂ ਤੇ ਦੂਸਰੇ ਪਾਸੇ ਦੀਆਂ ਤਸਵੀਰਾਂ ਵੀ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਾ ਕਿ ਕਿਸ ਤਰ੍ਹਾਂ ਦੇ ਨਾਲ ਉਧਰ ਵੀ ਹਾਲਾਤ ਜਿਹੜੇ ਬਦ ਤੋਂ ਬਦਤਰ ਬਣੇ ਹੋਏ ਨੇ। ਤੁਸੀਂ ਦੇਖ ਰਹੇ ਹੋ ਕਿ ਇਹ ਬੱਸ ਸਟੈਂਡ ਦੇ ਐਂਟਰੈਂਸ ਪੁਆਇੰਟ ਦੇ ਹਾਲਾਤ ਨੇ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਗੰਦਾ ਪਾਣੀ ਸੀਵਰੇਜ ਦਾ ਉਹ ਖੜਾ ਹੋਇਆ, ਪਰ ਜਦੋਂ ਬਰਸਾਤ ਹੋਵੇਗੀ ਤਾਂ ਫਿਰ ਇੱਥੇ ਹਾਲਾਤ ਹੋਰ ਵੀ ਜਿਹੜੇ ਆ ਉਹ ਬਦ ਤੋਂ ਬਦਤਰ ਹੋ ਜਾਣਗੇ। ਕਈ ਵਾਰ ਪ੍ਰਸ਼ਾਸਨ ਨੂੰ ਇਸ ਸੰਬੰਧ ਵਿੱਚ, ਸਰਕਾਰ ਨੂੰ ਇਸ ਸੰਬੰਧ ਵਿੱਚ ਕਿਹਾ ਗਿਆ ਕਿ ਅੰਮ੍ਰਿਤਸਰ ਬੱਸ ਸਟੈਂਡ ਦੀ ਹਾਲਤ ਜਿਹੜੀ ਹੈ ਉਹ ਸੁਧਾਰਨ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾਵੇ, ਪਰ ਅਜੇ ਤੱਕ ਪ੍ਰਸ਼ਾਸਨ ਵੱਲੋਂ ਇਸ ਸੰਬੰਧ ਵਿੱਚ ਕੋਈ ਵੀ ਧਿਆਨ ਜਿਹੜਾ ਉਹ ਨਹੀਂ ਦਿੱਤਾ ਜਾ ਰਿਹਾ, ਜਿਸ ਦੇ ਚੱਲਦਿਆਂ ਬੱਸ ਸਟੈਂਡ ਦੀ ਹਾਲਤ ਖਸਤਾ ਜਿਹੜੀ ਆ ਉਹ ਬਣੀ ਹੋਈ ਹੈ। ਕੁੱਲ ਮਿਲਾ ਕੇ ਵੇਖਿਆ ਜਾਵੇ ਤਾਂ ਬੱਸਾਂ ਦਾ ਮੇਨ ਐਂਟਰੈਂਸ ਪੁਆਇੰਟ ਹੈ, ਜਿੱਥੋਂ ਕਿ ਜਿਹੜਾ ਬੱਸਾਂ, ਮਾਫ ਕਰਨਾ, ਜਿਹੜਾ ਬੱਸਾਂ ਨੇ ਬਾਹਰ ਨਿਕਲਣਾ ਮੇਨ ਪੁਆਇੰਟ ਹੈ, ਪਰ ਇੱਥੇ ਫਿਰ ਵੀ ਕੋਈ ਜਿਹੜੀ ਆ ਉਹ ਸਾਂਭ ਸੰਭਾਲ ਨਹੀਂ ਕੀਤੀ ਜਾ ਰਹੀ, ਜਿਸ ਦੇ ਕਾਰਨ ਵੱਡੀਆਂ ਦਿੱਕਤਾਂ ਜਿਹੜੀਆਂ ਉਹ ਲੋਕਾਂ ਨੂੰ ਪੇਸ਼ ਆ ਰਹੀਆਂ ਨੇ। ਇਹ ਹਾਲਾਤ ਕੋਈ ਅੱਜ ਨਵੇਂ ਨਹੀਂ, ਇਸ ਕਈ ਸਾਲਾਂ ਤੋਂ ਅਜਿਹੇ ਹਾਲਾਤ ਜਿਹੜੇ ਆ ਉਹ ਇੱਥੇ ਨਜ਼ਰ ਆ ਰਹੇ ਨੇ ਔਰ ਲੰਮੇ ਸਮੇਂ ਤੋਂ ਲੋਕ ਇੱਥੋਂ ਦੀਆਂ ਦਿੱਕਤਾਂ ਦਾ ਸਾਹਮਣਾ ਕਰਦੇ ਹੋਏ ਨਜ਼ਰ ਆ ਰਹੇ ਨੇ। ਪ੍ਰਸ਼ਾਸਨ ਦੇ ਕੋਲੋਂ ਕਈ ਵਾਰ ਇਸ ਸੰਬੰਧ ਵਿੱਚ ਮੰਗ ਕੀਤੀ ਗਈ ਹੈ ਕਿ ਬੱਸ ਸਟੈਂਡ ਦੀ ਹਾਲਤ ਨੂੰ ਸੁਧਾਰਿਆ ਜਾਵੇ, ਪਰ ਇਸ ਦਾ ਕੋਈ ਵੀ ਅਸਰ ਹੁੰਦਾ ਹਜੇ ਫਿਲਹਾਲ ਨਜ਼ਰ ਨਹੀਂ ਆ ਰਿਹਾ। ਸਰਵਨ ਸਿੰਘ ਰੰਧਾਵਾ, spokesman tv ਲਈ ਕੈਮਰਾਮੈਨ ਸਾਥੀ ਦੀਪਕ ਬਜਾਜ ਦੇ ਨਾਲ ਸ਼੍ਰੀ ਅੰਮ੍ਰਿਤਸਰ ਸਾਹਿਬ।